ਹੱਥ ਉੱਪਰ ਕਰਕੇ ਦੱਸੋ ਮਾਂ ਨੂੰ ਜਿਹੜੇ ਮਾਂ ਪਿਓ ਨੂੰ ਪਿਆਰ ਕਰਦੇ ਆ। Thank you ਬਹੁਤ ਸਾਰਾ। ਸਿੰਘ is king ਭਰਾ ਬਣ ਕੇ। ਹਾਂ, ਪੱਗ ਬੰਨਣ ਵਾਲੇ ਬੜੇ ਸੋਹਣੇ ਲੱਗ ਰਹੇ ਆ ਤੁਸੀਂ ਯਾਰ। ਔਰ ਭੈਣਾਂ ਚੋਂ ਮਾਂ ਨੂੰ ਪਿਆਰ ਕੌਣ ਕੌਣ ਕਰਦੀਆਂ? ਹੁਣ ਤੁਹਾਨੂੰ ਸਹੁੰ ਲੱਗੇ ਦਰਬਾਰ 'ਚ ਝੂਠ ਨਾ ਬੋਲਿਓ। ਚਲੋ ਮਾਂ ਨੂੰ ਤਾਂ ਤੁਸੀਂ ਸਾਰੀਆਂ ਪਿਆਰ ਕਰਦੀਆਂ ਜੇ, ਸੱਸ ਨੂੰ ਕਿਹੜੀ ਕਿਹੜੀ ਪਿਆਰ ਕਰਦੀ, ਤੁਹਾਨੂੰ ਸਹੁੰ ਲੱਗੇ? ਇਹ ਹੱਥ ਹੀ ਤਿੰਨ ਰਹਿ ਗਏ ਪੂਰੇ ਮਿਲਖ ਪਿੰਡ 'ਚ, ਤਿੰਨ ਬੀਬੀਆਂ ਪਿਆਰ ਕਰਦੀਆਂ ਆਪਦੀ ਸੱਸ ਨੂੰ, ਦੂਜੀਆਂ ਕਰਦੀਆਂ ਨਹੀਂ। ਨਹੀਂ, ਮਾਂ ਨੂੰ ਤਾਂ ਸਾਰੀਆਂ ਕਰਦੀਆਂ ਨੇ, ਸੱਸ ਨੂੰ ਕੋਈ ਵੀ ਨਹੀਂ ਕਰਦੀ। ਇੱਕ ਦੂਜੇ ਨੂੰ ਦੇਖ ਦੇਖ ਕੇ ਹੱਥ ਚੱਕ ਰਹੇ ਵੀ ਕਿੱਦਾਂ ਕਰੀਏ ਕਿੱਦਾਂ ਨਾ ਕਰੀਏ। ਥੋੜਾ ਇਹਦਾ ਮਤਲਬ ਘੱਟ ਘੱਟ ਪਿਆਰ ਆ। ਇੱਕ ਵਾਰੀ ਆਪਣੀ ਆਪਣੀ ਮਾਂ ਦੇ ਨਾਂ ਤੇ ਵਜਾਓ ਤਾੜੀ। ਤਾੜੀ ਨਹੀਂ, ਤਾੜਾ ਵਜਾਓ ਮਾਂ ਦੇ ਨਾਂ। ਉਹ ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ। ਮੈਂ ਤੁਹਾਡੇ ਵਾਲੇ ਮੈਟਰ ਤੇ ਆ ਰਿਹਾ, ਉੱਥੇ ਆ ਰਿਹਾ। ਹਾਂ, ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ। ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਵਜਾਓ ਤਾੜੀ ਜ਼ਰਾ। ਹਾਏ ਹਾਏ, ਤਾੜੀ ਬੜੀ ਮਾੜੀ ਵੱਜ ਰਹੀ ਹੈ। ਤਾੜੀ ਨਹੀਂ, ਤਾੜਾ ਵਜਾਓ। ਮਾਂ ਦੇ ਪੈਰ ਚੁੰਮ ਕੇ ਮੈਂ ਘਰੋਂ ਜਦੋਂ ਤੁਰਦਾ, ਆ ਮਾਂ ਦੇ ਪੈਰ ਚੁੰਮ ਕੇ ਮੈਂ ਘਰੋਂ ਜਦੋਂ ਤੁਰਦਾ, ਲੱਗਦਾ ਏ ਠੰਡੀਆਂ ਹਵਾਵਾਂ ਮੇਰੇ ਨਾਲ ਨੇ। ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਵਜਾਓ ਤਾੜੀ ਕਰੀ। ਆਹ ਸਿਖਰ ਦੁਪਹਿਰੇ ਜਦੋਂ ਯਾਦ ਮਾਂ ਦੀ ਆਉਂਦੀ ਏ, ਸਿਖਰ ਦੁਪਹਿਰੇ ਜਦੋਂ ਯਾਦ ਮਾਂ ਦੀ ਆਉਂਦੀ ਏ, ਆ ਸਿਖਰ ਦੁਪਹਿਰੇ ਜਦੋਂ ਯਾਦ ਮਾਂ ਆਉਂਦੀ, ਲੱਗਦਾ ਏ ਠੰਡੀਆਂ ਹਵਾਵਾਂ ਮੇਰੇ ਨਾਲ ਨੇ। ਲੋਕੋ Meri Maa ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ Meri Maa ਦੀਆਂ ਦੁਆਵਾਂ ਮੇਰੇ ਨਾਲ ਨੇ। ਵਜਾ ਦਿਓ ਤਾੜੀ ਕਰੀ ਆਪਣੇ ਆਪਣੇ ਮਾਲਕਾ, ਸਭ ਦੇ ਮਾਂ ਪਿਓ ਨੂੰ ਸਦਾ ਸਲਾਮਤ ਰੱਖੀ, ਸਦਾ ਚੜ੍ਹਦੀ ਕਲਾਂ 'ਚ ਰੱਖੀ। ਜਿਨ੍ਹਾਂ ਦੇ ਬੈਠੇ ਆ ਰੱਜ ਕੇ ਸੇਵਾ ਕਰਿਓ, ਜਿਨ੍ਹਾਂ ਦੇ ਤੁਰ ਗਏ ਕਦੇ ਉਹਨਾਂ ਦੇ ਦਿਲ ਨੂੰ ਪੁੱਛ ਕੇ ਵੇਖਿਓ ਵੀ ਆਪਣੇ ਮਾਂ ਪਿਓ ਤੋਂ ਬਿਨਾਂ ਜ਼ਿੰਦਗੀ ਕੱਟਣੀ ਕਿੰਨੀ ਔਖੀ ਹੈ, ਬੜਾ ਮੁਸ਼ਕਲ ਆ।